ਜਿਹੜਾ ਲੱਕ ਦੇ ਦਰਦ ਤੋਂ 2 ਮਹੀਨੇ ਦਵਾਈ ਖਾ ਕੇ, ਮੈਂ ਕਹਿੰਦਾ ਮੇਰੀ ਇਹ ਹਿੱਕ 'ਚ ਵੱਜ ਜੇ ਆ ਕੇ, ਜੇ ਨਹੀਂ ਠੀਕ।
ਖੁਸ਼ਹਾਲ ਹੀ ਗਏ ਨੇ ਜਿੰਨੇ ਵੀ ਪੇਸ਼ੈਂਟਸ ਆਏ ਨੇ ਹੁਣ ਤੱਕ।
ਇਸ ਦਵਾਖਾਨੇ ਦਾ ਰਿਜ਼ਲਟ 98 99% ਆ। ਉਹਨੂੰ ਨਹੀਂ ਆਰਾਮ ਆਉਂਦਾ ਜਿਹੜਾ ਬੇਵਿਸ਼ਵਾਸ ਆ।
ਹੂੰ ਹੂੰ
ਜਿਹਨੇ ਵਿਸ਼ਵਾਸ ਕਰਕੇ ਦਵਾਈ ਲੈਣ ਆ ਗਿਆ, ਉਹ ਤਾਂ ਧੰਨ ਧੰਨ ਕਰਾਤੀ।
ਹਾਂਜੀ, ਅੱਗੇ ਇੱਕ ਵਾਰੀ ਮੈਂ ਦਿਖਾਇਆ, ਠੀਕ ਹੋ ਗਿਆ ਸੀ। ਇੱਥੇ ਦਿਖਾਇਆ ਸੀ, ਬਿਲਕੁਲ ਠੀਕ ਹੋ ਗਿਆ ਸੀ। ਤੇ ਪਰ ਮੈਂ ਦੁਬਾਰਾ ਨਾ ਲੱਕੜ ਚੱਕ ਬੈਠਾ, ਜ਼ੋਰ ਲਾ ਬੈਠਾ, ਉਹਦਾ ਕਰਕੇ ਥੋੜ੍ਹੀ ਜਿਹੀ ਫਿਰ ਪ੍ਰੋਬਲਮ ਆ ਗਈ, ਉਹ ਦਿਖਾਉਣ ਆਏ ਅੱਜ।
ਇੱਥੇ 2800 ਬੰਦਾ ਵੀ ਦਿਹਾੜੀ 'ਚ ਅਟੈਂਡ ਕੀਤਾ ਔਰ 1783 ਮਰੀਜ਼ ਦੇਖਣ ਦਾ 23 ਘੰਟੇ ਲਗਾਤਾਰ ਕੰਮ ਕਰਕੇ ਵਰਲਡ ਰਿਕਾਰਡ ਆ। ਹੁਣ ਤੱਕ ਕਹਿ ਲਓ ਵੀ ਅੱਧਾ ਕੁ ਹਰਿਆਣਾ, ਪੰਜਾਬ, ਯੂਪੀ, ਹਿਮਾਚਲ ਤੇ ਰਾਜਸਥਾਨ ਵਗੈਰਾ ਮੇਰੇ ਤੱਕ ਆ ਚੁੱਕਿਆ। ਪੰਜਾਬ ਦਾ ਤਾਂ ਕੋਈ ਕੋਨਾ ਜਿਹਾ ਹੀ ਨਹੀਂ ਬਸ ਨਹੀਂ ਬ੍ਰੇਕ।
ਤੁਹਾਨੂੰ ਕੀ ਫਰਕ ਲੱਗਿਆ ਹੈ ਮੈਡੀਸਿਨ ਲੈ ਕੇ?
ਮੈਡੀਕਲ ਲੈਂਦੇ ਆ, ਠੀਕ ਆ, ਅੱਗੇ ਨਾਲੋਂ ਫਰਕ ਆ। ਹਾਲੇ ਤਾਂ ਥੋੜ੍ਹਾ ਜਿਹਾ ਫਰਕ ਆ।
ਤੁਸੀਂ
ਅੱਗੇ ਨਾਲੋਂ ਫਰਕ।
ਤੁਹਾਨੂੰ ਕਿਸੇ ਨੇ ਦੱਸਿਆ ਸੀ ਕਿ ਤੁਸੀਂ ਵੀ ਫੇਸਬੁੱਕ ਜਾਂ YouTube ਦੇ ਥਰੂ ਪਤਾ ਲੱਗ?
ਤੁਹਾਡੇ ਥਰੂ ਹੀ ਗਿਆ ਇਹ, ਤੁਸੀਂ ਜਿੱਦਾਂ ਹੁਣ ਐਡ ਦਈ ਜਾਂਦੇ।
ਅੱਜ ਇਹਨੂੰ ਫ੍ਰੀ ਕਰ ਰਹੇ ਆ, ਠੀਕ ਹੈ, ਤੇ ਮੇਰੇ ਵੱਲੋਂ ਫ੍ਰੀ ਆ, ਠੀਕ ਆ।
ਚਲੋ, ਸਕੂਲ ਤੋਂ ਛੁੱਟੀ ਹੋ ਗਈ ਹੁਣ।
ਹੁਣ ਤੱਕ ਮੈਂ 1204 ਕੁੜੀਆਂ ਨੂੰ ਫਰਨੀਚਰ ਦੇ ਚੁੱਕਿਆ, ਜਿਹਦੇ 'ਚ 80 85 ਕਿਲੋ ਦੀ ਅਲਮਾਰੀ ਹੈ। ਦੂਸਰਾ ਪੁਆਇੰਟ ਇਹ ਵੀ 356 ਕੁ ਵਿਆਹ ਚੁੱਕੇ ਆ। ਇਹ ਫਰਨੀਚਰ ਹੈ, ਅੱਧੇ ਤੋਲੇ ਦੀਆਂ ਵਾਲੀਆਂ, 2 ਘੜੀਆਂ ਪੈਰਾਂ ਦੀਆਂ, 55 ਭਾਂਡੇ, 4 ਬਿਸਤਰੇ, 11 ਸੂਟ 2 ਮੁੰਡੇ ਦੇ। ਇਹ ਮੇਰਾ ਵਿਆਹ 'ਚ ਹੁੰਦਾ ਹੈ। ਤੁਹਾਡੇ ਚੈਨਲ ਤੇ ਵੀ ਮੇਰਾ ਖਿਆਲ ਇੱਕ ਅੱਧੀ ਵੀਡੀਓ ਹੈਗੀ ਹੈ ਮੇਰੀ ਵਿਆਹ ਵਾਲੀ। ਇਹ ਤੇ ਇਹਦੇ ਘਰ ਵਾਲੀ ਪਿਛਲੇ ਵਾਰੀ ਆਏ, ਇਹਨੇ ਗਰੀਬ ਨੇ ਕਣਕ ਦਾ ਸੀਜ਼ਨ ਲਾਇਆ, ਪੱਲੇਦਾਰੀ ਕੀਤੀ, ਤਾਂ ਜਾ ਕੇ ਦਵਾਈ ਲੈਣ ਆਏ। ਮੈਂ ਫਿਰ ਪਿਛਲੀ ਵਾਰੀ ਵੀ ਇਹਨੂੰ ਛੱਡਤਾ ਵੀ ਜਾ ਭੱਜ ਜਾ, ਐਤਕੀ ਵੀ ਮੈਂ ਇਹਨੂੰ ਕਹਿੰਦਾ ਜੀ ਦਵਾਈ ਲੈ ਲਾ।
ਹਾਂਜੀ, ਬਹੁਤ ਬਹੁਤ ਮੈਨੂੰ ਮੇਰੇ ਨਾਲ ਬਹੁਤ ਜ਼ਿਆਦਾ ਸਹਿਮਤੀ ਕਰਦੇ ਆ।
ਕਹਿਣਾ ਚਾਹੋਗੇ ਇੰਨੀ ਦਰਿਆ ਦਿਲੀ ਦੇ? ਤੁਹਾਡੇ ਤਾਂ ਅੱਧੇ ਪੇਸ਼ੈਂਟ ਤਾਂ ਤੁਹਾਡੀ ਗੱਲਾਂ ਸੁਣ ਕੇ ਮੈਨੂੰ ਲੱਗਦਾ ਠੀਕ ਹੋ ਜਾਂਦੇ ਹੋਣੇ ਆ।
ਦੇਖੋ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ। ਤੇ ਅਰਦਾਸ ਕਰੀ ਦੀ ਆ ਪੁੱਤ ਇੱਕ ਵੀ ਉਹਨੂੰ ਮਿਲਾਈ ਜਿਹਦੇ ਰੋਗ ਦੀ ਮਿਆਦ ਪੂਰੀ ਹੋਵੇ। ਇੱਕ ਹਫ਼ਤੇ ਚ ਲੱਕ ਠੀਕ ਹੈ।
ਹਾਂਜੀ ਹਾਂਜੀ, ਇੱਕ ਹਫ਼ਤੇ ਤੋਂ ਲੱਕ ਠੀਕ ਆ ਤੇ ਜਿਹੜੀਆਂ ਦੋਨੇ ਲੱਤਾਂ ਸੌਂਦੀਆਂ ਸੀ, ਉਹ ਨਹੀਂ ਹੁਣ ਸੌਂਦੀਆਂ।
ਤੇ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ, ਕਈ ਵੈਦ ਮਤਲਬ ਕਹਿਣਾ ਉਹੇ ਜੇ ਗਲਤ ਕਮੈਂਟ ਕਰਾਉਂਦੇ ਆ ਲੋਕਾਂ ਤੋਂ ਜਾਂ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਹਾਂਜੀ।
ਨਹੀਂ, ਇਹ ਤਾਂ ਗਲਤ ਗੱਲ ਹੈ ਜੀ। ਮੈਂ ਤਾਂ ਹਰ ਪੇਸ਼ੈਂਟ ਨੂੰ ਕਹੂੰਗਾ ਵੀ ਇੱਕ ਵਾਰ ਇੱਥੇ ਆਣ ਕੇ ਆਪ ਟਰਾਈ ਕਰਕੇ ਜਾਓ, ਫਿਰ ਤੁਸੀਂ ਕੋਈ ਐਡਵਾਈਸ ਦੇ ਸਕਦੇ, ਨਹੀਂ ਤਾਂ ਨਹੀਂ।
ਮੇਰੇ ਘਰ ਦੇ ਵਿੱਚ 21 ਪੁਸਤਾਂ ਤੋਂ ਦਵਾਖਾਨਾ ਹੋਣ ਦੇ ਨਾਤੇ ਤੇ ਅਸੀਂ ਸ਼ੁਰੂ ਤੋਂ ਦਵਾਈ ਨਾਲ ਜੁੜੇ ਹੋਏ। ਅੰਡੇਮਾਨ ਤੋਂ ਮੈਨੂੰ ਡਾਕਟਰ ਫੋਨ ਕਰਕੇ ਪੁੱਛਦੇ ਸੀ, ਜਸਵੰਤ ਸਿੰਘ ਤੁਸੀਂ ਇਹਨੂੰ ਕੀ ਦਿੱਤਾ? ਮੈਂ ਕਿਹਾ ਤੁਸੀਂ ਇਹ ਦੱਸੋ ਮਰੀਜ਼ ਠੀਕ ਆ ਕਿ ਨਹੀਂ? ਕਹਿੰਦੇ ਮਰੀਜ਼ ਤਾਂ ਠੀਕ ਯਾਰ, ਸਾਡੇ ਕੋਲੇ ਹੋਰ ਪੇਸ਼ੈਂਟ ਨੇ ਇਹੋ ਜਿਹੇ। ਮੈਂ ਕਿਹਾ ਹੁਣ ਇਹਨਾਂ ਨੂੰ ਦਵਾਈ ਮੈਂ ਫ੍ਰੀ ਨਹੀਂ ਦੇ ਸਕਦਾ, ਇਹ ਤਾਂ ਗਰੀਬ ਆਦਮੀ ਹੋਣ ਦੇ ਨਾਤੇ ਮੈਂ ਫ੍ਰੀ ਦੇ ਦਿੱਤੀ। ਤੇ ਆਪਾਂ ਹਰ ਤਰ੍ਹਾਂ ਦੀ ਦਵਾਈ ਜਿਹੜੀ ਆ ਉਹ ਗਰੰਟੀ ਨਾਲ ਦਿੰਦੇ ਹਾਂ। ਕਿਸੇ ਨੂੰ ਕਬਜ਼ ਹੈ, ਕਿਸੇ ਨੂੰ ਬਵਾਸੀਰ ਹੈ, ਤੇ ਕਿਸੇ ਦਾ ਕੱਦ ਘੱਟ ਹੈ, ਕਿਸੇ ਦੇ ਬੱਚੇ ਨੂੰ ਮਤਲਬ ਕਹਿਣ ਦਾ ਆਪਾਂ ਕਹਿ ਲਈਏ ਵੀ ਬਲੱਡ ਚੜ੍ਹਦਾ, ਉਹਦਾ ਬਲੱਡ ਨਹੀਂ ਬਣਦਾ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਨਵਰੂਪ ਕੌਰ ਆਪ ਸਭ ਦਾ ਨਿੱਘਾ ਸਵਾਗਤ ਕਰਦੀ ਹਾਂ।
ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਖਿਮਾ ਤਹਾਂ ਆਪ।
ਹਾਂਜੀ।
ਸਮਝ ਲੱਗੀ ਮੇਰੀ ਗੱਲ?
ਹਾਂਜੀ।
ਬਈ ਜੇ ਸੱਚ ਬੋਲਦੇ ਹੋ ਤਾਂ ਤਪ ਕਰਨ ਦੀ ਲੋੜ ਨਹੀਂ।
ਹਾਂਜੀ।
ਤੇ ਅੱਜ ਕਿਵੇਂ ਲੱਗ ਰਿਹਾ?
ਨਹੀਂ, ਅੱਜ ਬਹੁਤ ਵਧੀਆ ਲੱਗ ਰਿਹਾ।
ਕਿਵੇਂ, ਕਿੰਨਾ ਫਰਕ ਹੋ ਗਿਆ?
ਬਹੁਤ ਜ਼ਿਆਦਾ।
ਠੀਕ ਆ। ਕਿੰਨੀ ਵਾਰੀ ਆਏ ਹੋ?
ਦੂਜੀ ਵਾਰੀ।
ਦੂਜੀ ਵਾਰੀ ਆਏ ਆ। 15 ਦਿਨ ਦਵਾਈ,
ਤੁਹਾਡੀ ਉਮਰ ਕਿੰਨੀ ਹੈ?
ਉਮਰ ਹੋਣੀ 70 ਕੁ ਸਾਲ।
70 ਸਾਲ। ਠੀਕ ਆ। ਤੇ ਵਧੀਆ ਨੇ ਬਾਬਾ ਨਾਨਕ ਦੀ ਕਿਰਪਾ ਦੇ ਨਾਲ ਜਿਹੜਾ ਇੱਕ ਵਾਰ ਫਿੱਟ ਕਰਦਾ ਲੰਘਾਤਾ, ਗੋਡੇ ਨਾਲ ਲਵਾ ਦੇ ਇਹਦੇ ਬਿਲਕੁਲ ਨਾਲ।
ਹਾਂਜੀ।
ਇਹਨੂੰ ਪੁੱਛੋ ਵੀ ਤੁਰਨ 'ਚ ਕਿੰਨੀ ਔਖੀ ਸੀ ਜਦੋਂ ਆਈ ਹੈ, ਹੁਣ ਤਾਂ ਨਹੀਂ ਦਰਦ ਇੱਥੇ?
ਬੜੀ ਬਹੁਤ ਔਖੀ। ਹਾਂਜੀ, ਨਹੀਂ, ਹੁਣ ਨਹੀਂ ਹੈਗੀ।
ਖੁਸ਼ਹਾਲ ਹੀ ਗਏ ਨੇ ਜਿੰਨੇ ਵੀ ਪੇਸ਼ੈਂਟਸ ਆਏ ਨੇ ਹੁਣ ਤੱਕ।
ਇਸ ਦਵਾਖਾਨੇ ਦਾ ਰਿਜ਼ਲਟ 98-99% ਆ। ਉਹਨੂੰ ਨਹੀਂ ਆਰਾਮ ਆਉਂਦਾ ਜਿਹੜਾ ਬੇਵਿਸ਼ਵਾਸ ਆ। ਜਿਹਨੇ ਵਿਸ਼ਵਾਸ ਕਰਕੇ ਦਵਾਈ ਲੈਣ ਆ ਗਿਆ ਉਹ ਤਾਂ ਧੰਨ ਧੰਨ ਕਰਾਤੀ।
ਸਤਿ ਸ਼੍ਰੀ ਅਕਾਲ ਅੰਕਲ ਜੀ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਬੇਟਾ। ਮੋਹਨ ਸਿੰਘ ਹੈ ਜੀ।
ਤੁਸੀਂ ਕਿੱਥੋਂ ਆਏ ਹੋ
ਅਸੀਂ ਇੱਕ ਮੰਗੂਪੁਰ ਤੋਂ ਆਏ, ਤਲਵੰਡੀ ਚੌਧਰੀਆਂ ਲਾਗਿਓਂ।
ਤੇ ਕੀ ਦਿੱਕਤ ਹੈ ਤੁਹਾਨੂੰ, ਕੀ ਪਰੇਸ਼ਾਨੀ ਹੈ?
ਲੱਕ ਦੀ ਪ੍ਰੋਬਲਮ ਹੈ ਜੀ। ਹਾਂਜੀ, ਅੱਗੇ ਇੱਕ ਵਾਰੀ ਮੈਂ ਦਿਖਾਇਆ, ਠੀਕ ਹੋ ਗਿਆ ਸੀ। ਇੱਥੇ ਦਿਖਾਇਆ ਜੀ, ਬਿਲਕੁਲ ਠੀਕ ਹੋ ਗਿਆ ਸੀ। ਤੇ ਪਰ ਮੈਂ ਦੁਬਾਰਾ ਨਾ ਲੱਕੜ ਚੱਕ ਬੈਠਾ, ਜ਼ੋਰ ਲਾ ਬੈਠਾ, ਉਹਦਾ ਕਰਕੇ ਥੋੜ੍ਹੀ ਜਿਹੀ ਫੇਰ ਪ੍ਰੋਬਲਮ ਆ ਗਈ, ਉਹ ਦਿਖਾਉਣ ਆਏ ਅੱਜ ਜੀ। ਅੱਗੇ ਮੇਰਾ ਬਿਲਕੁਲ ਸਹੀ ਹੋ ਗਿਆ ਸੀ।
ਸੋ ਇੰਨੇ ਸਾਰੇ ਪੇਸ਼ੈਂਟਸ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਜਿਨ੍ਹਾਂ ਨੂੰ ਗੋਡਿਆਂ ਦੀ ਦਿੱਕਤ ਹੈ, ਡਿਸਕ ਦੀ ਪ੍ਰੋਬਲਮ ਹੈ, ਸਰਵਾਈਕਲ ਦੀ ਪ੍ਰੋਬਲਮ ਹੈ, ਤੇ ਦੂਰੋਂ ਦੂਰੋਂ ਪੇਸ਼ੈਂਟਸ ਵੈਦ ਜਸਵੰਤ ਜੀ ਕੋਲ ਪਹੁੰਚੇ ਨੇ ਤੇ ਉਹਨਾਂ ਦੇ ਵਿਚਕਾਰ ਹੀ ਸਾਨੂੰ ਇੱਕ ਹੋਰ ਪੇਸ਼ੈਂਟ ਮਿਲੇ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ, ਤੁਹਾਡਾ ਨਾਮ?
ਸਤਿ ਸ੍ਰੀ ਅਕਾਲ ਜੀ। ਅਮਰਜੀਤ ਸਿੰਘ, ਹੁਸ਼ਿਆਰਪੁਰ ਤੋਂ।
ਤੁਸੀਂ ਕਿੱਥੋਂ ਆਏ ਹੋ? ਤੁਹਾਡਾ ਨਾਮ?
ਜਸਵੀਰ ਕੌਰ।
ਤੁਸੀਂ ਵੀ ਹੁਸ਼ਿਆਰਪੁਰ ਤੋਂ ਆਏ ਹੋ?
Husband wife.
Okay okay.
Okay.
ਕੀ ਪਰੇਸ਼ਾਨੀ, ਕੀ ਦਿੱਕਤ ਕੀ ਹੈ?
ਇੱਕ ਮੁੰਡਾ ਸੀਗਾ, ਇੱਕ ਗੋਡੇ ਸੀਗੇ।
ਗੋਡੇ।
ਹਾਂ।
ਅੱਛਾ, ਤੇ ਤੁਸੀਂ ਪਹਿਲੀ ਵਾਰੀ ਆਏ ਹੋ?
ਨਹੀਂ ਜੀ, ਹੁਣ ਤਾਂ ਅਸੀਂ ਤਾਂ 3 ਮਹੀਨੇ ਵੀ ਟੱਪ ਗਏ ਆ।
ਓਕੇ, ਤੇ ਤੁਹਾਨੂੰ ਕੀ ਫਰਕ ਲੱਗਿਆ ਹੈ ਮੈਡੀਸਿਨ ਲੈ ਕੇ?
ਮੈਡੀਕਲ ਲੈਂਦੇ ਆ, ਠੀਕ ਆ, ਅੱਗੇ ਨਾਲੋਂ ਫਰਕ ਆ। ਹਾਲੇ ਤਾਂ ਥੋੜ੍ਹਾ ਜਿਹਾ ਫਰਕ ਆ,
ਤੁਸੀਂ?
ਅੱਗੇ ਨਾਲੋਂ ਫਰਕ ਆ, ਜਿਹੜੀ ਗੱਲ ਆਪਾਂ ਸਹਿਮਤ ਕਰੀਏ।
ਪੂਰਾ ਤਾਂ ਹਾਲੇ ਤਾਂ ਨਹੀਂ ਆਏ, ਪਰ ਥੋੜ੍ਹਾ ਫਰਕ ਹੈਗਾ ਆ।
ਹਾਂਜੀ ਹਾਂਜੀ, ਠੀਕ ਹੈ। ਮਤਲਬ ਪਹਿਲਾਂ ਜਿਹੜੀ ਜ਼ਿਆਦਾ pain ਸੀਗੀ ਉਹਦੇ ਨਾਲੋਂ ਰਿਲੀਫ ਮਿਲਿਆ ਤੁਹਾਨੂੰ?
pain ਨਹੀਂ ਹੁੰਦੀ ਸੀ ਇਹ, ਮਤਲਬ ਆ ਤੁਰਨੇ ਆ ਮੋਢਾ ਨਹੀਂ ਚੱਲਦਾ
ਹਾਂਜੀ।
ਜਾ ਰਿਹਾ ਸੀ।
ਸੀ, ਮੋਢਾ ਨਹੀਂ। ਹਾਂ, ਹੁਣ ਅਸੀਂ ਤਾਂ ਆਖਰੀ ਵਾਰੀ ਆ, ਫਾਈਨਲ ਹੋ ਗਿਆ ਆ।
ਸਾਡੀ ਗੱਲ ਹੋ ਗਈ ਜੀ ਇਹਨਾਂ ਨਾਲ।
ਅੱਛਾ, ਹੋ ਗਿਆ ਹੋਇਆ।
ਬਸ 3 ਮਹੀਨੇ ਦੇਣੀ ਆ, 3 ਮਹੀਨੇ ਹੋ ਗਿਆ ਸਾਡਾ ਕੋਰਸ।
ਹੁਣ ਹੋ ਗਏ, ਹੁਣ ਵੱਧ ਚ ਆਏ ਆ।
ਤੁਸੀਂ ਸੈਟੀਸਫਾਈਡ ਹੋ? ਤੁਹਾਨੂੰ ਸੰਤੁਸ਼ਟੀ ਹੋ ਗਈ ਹੈ ਕਿ ਹਾਂ, ਮੈਂ ਹੁਣ ਠੀਕ ਹਾਂ, ਤੁਸੀਂ ਕਹਿ ਸਕਦੇ ਹੋ ਇਹ?
ਨਹੀਂ, ਹੁਣ ਅੱਜ ਤੋਂ ਪਤਾ ਲੱਗੂ ਨਾ ਕੀ ਕਹਿੰਦੇ ਆ ਇਹ।
ਹਾਲੇ ਤਾਂ 99% ਨਹੀਂ ਅਸੀਂ ਠੀਕ, ਮਤਲਬ 80% ਹੈਗੇ ਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ ਹਾਂ
ਮਤਲਬ ਵੈਸੇ ਤੁਸੀਂ ਰਿਲੀਫ 'ਚ ਹੋ?
ਹਾਂ, ਰਿਲੀਫ ਤਾਂ ਹੈ। ਹੁਣ 25-30 ਹਜ਼ਾਰ ਰੁਪਈਆ ਲਾਇਆ, ਰਿਲੀਫ ਨਾ ਹੋਈ ਤਾਂ ਫਾਇਦਾ ਕੀ ਆ?
ਹਾਂ, ਨਹੀਂ, ਠੀਕ ਆ।
ਜੀ ਜੀ ਬਿਲਕੁਲ।
ਹਾਂਜੀ, ਪੈਸੇ ਲੱਗਣ, ਰਿਲੀਫ ਤਾਂ ਹੋਣਾ ਹੀ ਚਾਹੀਦਾ ਨਾ।
ਠੀਕ ਹੈ ਨੀ? ਪੈਸੇ ਲੱਗਣੇ ਨਾ, ਪਿੱਛੇ ਨੂੰ ਜਾਣ ਜੋਗੇ ਨਾ ਅੱਗੇ ਜਾਣ ਜੋਗੇ। ਹੁਣ 3 ਮਹੀਨੇ ਆ, 10,000 ਰੁਪਇਆ ਮਹੀਨੇ ਦਾ ਲੱਗਦਾ, 30,000 ਲੱਗ ਗਿਆ, ਹੁਣ 35,000 ਤੇ ਆ।
ਹੂੰ ਹੂੰ ਹਾਂਜੀ ਹਾਂਜੀ। ਤੁਸੀਂ ਹੋਰ ਵੀ ਬਹੁਤ ਸਾਰੇ ਡਾਕਟਰਸ ਨਾਲ ਕੰਸਲਟ ਕੀਤਾ ਇਸ ਬੇਸ ਤੇ ਕਿ ਤੁਸੀਂ ਡਾਇਰੈਕਟ ਇਹਨਾਂ ਕੋਲ ਹੀ ਆਏ ਸੀ?
ਪਹਿਲਾਂ ਤਾਂ ਖਾਂਦੇ ਰਹੇ ਆਪਾਂ ਦਵਾਈਆਂ
ਪਹਿਲਾਂ ਅਸੀਂ ਖਾਧੇ ਜੀ ਇਹ ਕਿਹੜੇ ਆਯੁਰਵੈਦਿਕ ਹੈਗੀ ਆ, ਕਿਹੜਾ ਉਹ ਕੀ ਨਾਂ ਉਹਦਾ,
ਆਯੁਰਵੈਦਿਕ। ਜਲੰਧਰ। ਨਾ ਤਾਂ ਮੈਨੂੰ ਨਹੀਂ ਹੁਣ ਯਾਦ, ਆਰੋਗਿਆ ਮਾੜਿਆਂ ਦੇ ਜੀ।
ਰੋਗਿਆ ਮਾਲਿਆਂ ਦੇ।
ਅੱਛਾ ਅੱਛਾ ਅੱਛਾ।
ਇਹਨਾਂ ਦੇ ਗੋਡੇ ਅੜ ਗਏ ਸੀ ਅੱਜ ਤੋਂ 20 ਸਾਲ ਪਹਿਲਾਂ।
ਠੀਕ ਹੈ।
ਉੱਥੇ ਹੀ ਦਵਾ ਖਾਧੀ ਸੀ 3 ਮਹੀਨੇ।
3 ਮਹੀਨੇ।
ਹਾਂ, 3 ਮਹੀਨੇ ਤੋਂ ਬਾਅਦ ਤਕਰੀਬਨ 20 ਸਾਲ ਚੱਲੇ ਹੀ ਗਿਆ ਆ।
ਹਾਂਜੀ ਹਾਂਜੀ।
ਉਹ ਤੋਂ ਬਾਅਦ ਹੁਣ ਇਹਨਾਂ ਦਾ ਮੋਢਾ ਅੜ ਗਿਆ, ਮੋਢੇ ਕਰਕੇ ਇਹਨਾਂ ਨੇ ਆਏ ਸੀਗੇ।
ਤੁਹਾਨੂੰ ਕਿਸੇ ਨੇ ਦੱਸਿਆ ਸੀ ਕਿ ਤੁਸੀਂ ਵੀ ਫੇਸਬੁੱਕ ਜਾਂ YouTube ਦੇ ਥਰੂ ਪਤਾ ਲੱਗ?
ਤੁਹਾਡੇ ਥਰੂ ਹੀ ਗਿਆ ਇਹ। ਤੁਸੀਂ ਜਿੱਦਾਂ ਹੁਣ ਐਡ ਦਈ ਜਾਂਦੇ, ਇਦਾਂ ਹੀ ਆ ਜੀ ਉੱਥੇ।
ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਹਨਾਂ ਪ੍ਰੋਬਲਮ ਤੋਂ ਗੁਜ਼ਰ ਰਹੇ ਨੇ, ਤੇ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਤਾਂ ਸੰਦੇਸ਼ ਦੇਣਾ ਆ, ਆਪਣੇ ਦੇਖੋ ਕੀ ਦਵਾ ਹਿਸਾਬ ਨਾਲ ਖਾਓ। ਜੇ ਤੁਹਾਨੂੰ ਆਰਾਮ ਆਉਂਦਾ ਤਾਂ ਦਵਾ ਲਓ, ਤੇ ਉਹਦਾ ਜਿੰਨਾ ਹੈਗਾ ਆ ਮਤਲਬ ਰੂਲ ਆ ਉਹ ਫਾਲੋ ਕਰੋ।
ਜੋ ਰੂਲ ਆ ਉਹਨਾਂ ਦੇ ਉਹ ਲਾਗੂ ਜ਼ਰੂਰ ਕਰੋ।
ਹਾਂ, ਜੇ ਦਵਾ ਖਾਣ ਦਾ ਫਾਇਦਾ ਤਾਂ ਹੀ ਆ, ਜੇ ਤੁਸੀਂ ਜੋ ਇਹ ਕਹਿੰਦੇ ਛੱਡੋ, ਉੱਦਾਂ ਛੱਡਣ ਤਾਂ ਹੀ ਆ।
ਹਾਂ,
ਇਹਨੇ ਛੱਡੀ ਨਹੀਂ, ਚਾਹ ਪੀਣ ਲੱਗ ਪਏ ਸੀ।
ਇੱਕ ਵਾਰ ਪੀਤੀ।
ਇਹਨੇ ਜਾਂਦੇ ਆ ਹਫ਼ਤੇ ਬਾਅਦ ਚਾਹ ਪੀ ਲਈ ਸੀ ਤੇ ਇਹਦੇ ਤੁਰਨੋਂ ਫਿਰਨੋਂ ਹਟ ਗਏ ਸੀ, ਗੱਡੀ ਕਾਰ 'ਚੋਂ ਉਤਾਰੀ ਚੱਕ ਕੇ। ਫੇਰ ਇਹਨਾਂ ਨੂੰ ਫੋਨ ਕੀਤਾ, ਫੇਰ ਨਹੀਂ ਦਿੱਤਾ ਟਰੀਟਮੈਂਟ, ਫੇਰ ਉਹਦੇ ਨਾਲ ਫੇਰ ਦੁਬਾਰਾ ਆਇਆ।
ਹੁਣ ਤੁਸੀਂ ਚੱਲ ਫਿਰ ਸਹੀ ਸਕਦੇ ਹੋ, ਹਨਾ?
ਠੀਕ ਚੱਲਦੀ ਹੈ।
ਚੱਲਦਾ ਹੀ ਅੱਗੇ ਵੀ ਲੈਂਦੇ, ਹੁਣ ਅੱਗੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਚੱਲ ਲੈਂਦੇ ਆ।
ਹੁਣ ਇਹ ਗੋਡਿਆਂ ਤੋਂ ਵੀ ਓਕੇ ਆ, ਡਿਸਕ ਤੋਂ ਵੀ ਓਕੇ ਆ ਤੇ ਸਰਵਾਈਕਲ ਤੋਂ ਵੀ ਓਕੇ ਆ। ਕਿਉਂ ਬੀਬੀ?
ਹਾਂਜੀ।
ਸਭ ਕਾਹੇ ਤੋਂ ਓਕੇ ਆ।
ਤੁਸੀਂ ਆਏ ਕਿੱਥੋਂ?
ਹੁਸ਼ਿਆਰਪੁਰ ਤੋਂ।
ਅੱਜ ਇਹਨੂੰ ਫ੍ਰੀ ਕਰ ਰਹੇ ਆ, ਠੀਕ ਹੈ? ਤੇ ਮੇਰੇ ਵੱਲੋਂ ਫ੍ਰੀ ਆ, ਠੀਕ ਆ।
ਚਲੋ, ਸਕੂਲ ਤੋਂ ਛੁੱਟੀ ਹੋ ਗਈ ਹੁਣ।
ਹਾਂਜੀ।
ਨਹੀਂ, ਉਹ ਵਧੀਆ ਤਾਂ ਇਹਨੇ ਦਵਾਈ ਵੀ ਰੂਹ ਨਾਲ ਲਈ। ਆਮ ਮਰੀਜ਼ ਇਦਾਂ ਪਰਹੇਜ਼ ਕਰਕੇ ਦਵਾਈ ਨਹੀਂ ਲੈਂਦਾ, ਇਹ ਤਾਂ ਹੀ ਠੀਕ ਵੀ ਹੋ ਗਏ। ਕਿਉਂ ਮਾਂ, ਸਹੀ ਹੈ?
ਹਾਂਜੀ, ਪਰਹੇਜ਼ ਤਾਂ ਬਹੁਤ ਕੀਤਾ ਮੈਂ।
ਪਰਹੇਜ਼ ਕਰਕੇ ਵਧੀਆ ਦਵਾਈ ਲਈ।
ਹਾਂਜੀ।
ਤੇ ਜਦੋਂ ਅਸੀਂ ਇਹ ਮਰੀਜ਼ ਨੂੰ ਹੱਥ ਲਾਉਂਦੇ ਨਾ, ਸਾਨੂੰ ਪਤਾ ਲੱਗ ਜਾਂਦਾ ਵੀ ਇਹਨੇ ਪਰਹੇਜ਼ ਕੀਤਾ ਹੋਇਆ ਕਿ ਨਹੀਂ। ਜੇ ਪਰਹੇਜ਼ ਰੱਖ ਕੇ ਦਵਾਈ ਲੈ ਲਈ, ਮੈਂ ਕਹਿੰਦਾ ਫਿਰ ਗੱਲ ਹੀ ਕੁਛ ਨਹੀਂ। ਇਹ ਦੂਜੀ ਵਾਰੀ ਆਇਆ, ਕਿਵੇਂ ਲੱਗਿਆ ਮੈਨੂੰ ਮਿਲਣਾ?
ਹੁਣ ਠੀਕ ਹੈ, ਵਧੀਆ ਲੱਗਾ।
ਤੇ ਗੋਡਿਆਂ ਦੀ ਦਿੱਕਤ ਸੀ।
ਬਹੁਤ ਜ਼ਿਆਦਾ, ਮੇਰੇ ਤੋਂ ਤਾਂ ਬੈਠਾ ਵੀ ਨਹੀਂ ਸੀ ਜਾਂਦਾ, ਨਾ ਪੈਰਾਂ ਭਾਰ ਹੀ ਬੈਠਾ ਜਾਂਦਾ, ਨਾ ਤੁਰਿਆ ਵੀ ਨਹੀਂ ਸੀ ਜਾਂਦਾ।
ਵਾਸਤੇ ਡਾਕਟਰ ਵੈਦ ਜੀ?
ਹਾਂਜੀ।
ਰੋਸ਼ਨੀ
ਤੁਸੀਂ ਅਕਸਰ ਹੀ ਆਪਣੀ ਮੈਡੀਸਿਨ ਲੈਣ ਵਾਸਤੇ ਆਉਂਦੇ ਹੋ ਵੈਦ ਜੀ ਕੋਲ?
ਹਾਂ, ਮੈਂ ਆਪ ਹੀ ਆਉਂਦਾ। ਮੈਂ ਦੂਜੀ ਵਾਰੀ ਆਇਆ ਬਸ, ਦੂਜੀ ਵਾਰੀ ਆਇਆ ਅੱਜ ਕਾਦੀਆਂ ਤੋਂ ਬਸ,
ਚੁੱਪ ਦਾ ਦੰਦ। ਇਹ ਜਦੋਂ ਮਰੀਜ਼ ਇੱਕ ਵਾਰੀ ਆ ਗਿਆ ਨਾ, ਉਹਦੀ ਮੈਂ ਤਸੱਲੀ ਕਰਾਂ, ਦੁਬਾਰਾ ਆਪੇ ਭੱਜਿਆ ਆਉਂਦਾ। ਓਕੇ।
ਦੂਜੀ ਵਾਰੀ ਆਇਆ ਬਸ।
ਇਹ ਤੇ ਇਹਦੇ ਘਰ ਵਾਲੀ ਪਿਛਲੇ ਵਾਰੀ ਆਏ, ਇਹਨੇ ਗਰੀਬ ਨੇ ਕਣਕ ਦਾ ਸੀਜ਼ਨ ਲਾਇਆ, ਪੱਲੇਦਾਰੀ ਕੀਤੀ, ਤਾਂ ਜਾ ਕੇ ਦਵਾਈ ਲੈਣ ਆਏ। ਮੈਂ ਫਿਰ ਪਿਛਲੀ ਵਾਰੀ ਵੀ ਇਹਨੂੰ ਛੱਡਤਾ ਵੀ ਜਾ ਭੱਜਾ, ਐਤਕੀ ਵੀ ਮੈਂ ਇਹਨੂੰ ਕਿਹਾ ਨਹੀਂ ਦਵਾਈ ਲੈ ਲਾ,
ਹਾਂਜੀ, ਇਹ ਬਹੁਤ ਬਹੁਤ ਮੈਨੂੰ ਮੇਰੇ ਨਾਲ ਬਹੁਤ ਜ਼ਿਆਦਾ ਹਿੰਮਤੀ ਕਰਦੇ ਆ।
ਤੇ ਮੈਂ ਕਿਹਾ ਵੀ ਨਹੀਂ, ਤੇਰੇ ਤੋਂ ਪੈਸੇ ਨਹੀਂ ਲੈਣੇ, ਤੈਨੂੰ ਚਾਲੂ ਕਰ ਦੇਣਾ। ਜਿਹੜਾ ਬੁੱਢਾ ਹੋ ਕੇ
ਮੈਂ ਤਾਂ ਇਹੋ ਕਿਹਾ ਵੀ ਮੇਰੇ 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 ਗੋਡੇ ਤੋਂ, ਮੈਂ ਤਾਂ ਇਹੋ ਕਿਹਾ ਵੀ ਮੇਰੇ ਗੋਡੇ ਤੋੜ ਦਿਓ, ਮੈਂ ਜੋ ਬਣੇਗਾ ਮੈਂ ਤੁਹਾਨੂੰ ਦਿਆਂਗਾ ਜ਼ਰੂਰੀ।
ਪੱਲੇਦਾਰੀ ਕਰਕੇ ਪੈਸੇ ਕਮਾ ਕੇ ਉਰੇ ਤੱਕ ਆ ਸਕਦਾ। ਉਹ ਯਾਰ ਛੱਡ ਇਹਨਾਂ ਗੱਲਾਂ ਨੂੰ। ਫਿਰ ਮੈਨੂੰ ਤਰਸ ਆ ਗਿਆ ਨਾ ਤੇ ਵੀ ਨਹੀਂ ਯਾਰ, 8500 ਰੁਪਈਆ ਸੀਜ਼ਨ ਲਾਇਆ ਨੇ, 8500 ਰੁਪਈਆ ਲੈ ਕੇ ਆਏ ਸੀ ਇਹ ਦਵਾਈ ਦਾ ਪਿਛਲੇ ਵਾਰੀ ਕਣਕ ਦਾ ਸੀਜ਼ਨ ਲਾ ਕੇ। ਮੈਂ ਕਿਹਾ ਵੀ ਨਹੀਂ, ਪੈਸੇ ਨਹੀਂ ਲੈਣੇ, ਛੱਡ ਦਿਓ।
ਤੁਹਾਡੇ ਤਾਂ ਅੱਧੇ ਪੇਸ਼ੈਂਟ ਤਾਂ ਤੁਹਾਡੀ ਗੱਲਾਂ ਸੁਣ ਕੇ ਮੈਨੂੰ ਲੱਗਦਾ ਠੀਕ ਹੋ ਜਾਂਦੇ ਹੋਣੇ ਆ।
ਦੇਖੋ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ। ਤੇ ਅਰਦਾਸ ਕਰੀ ਦੀ ਆ ਪੁੱਤ ਇੱਕ ਵੀ ਉਹਨੂੰ ਮਿਲਾਈ ਜਿਹਦੇ ਰੋਗ ਦੀ ਮਿਆਦ ਪੂਰੀ ਹੋ ਗਈ। ਲੋਕੀ ਕਹਿੰਦੇ ਦਵਾਈ 'ਚ ਸਾਹ ਤਾਂ ਨਹੀਂ, ਇਹ ਤਾਂ ਜਦੋਂ ਕਹਿੰਦੇ ਰੋਗ ਦੀ ਮਿਆਦ ਪੂਰੀ ਹੋ ਜਾਂਦੀ ਹੈ, ਪ੍ਰਮਾਤਮਾ ਉਹੋ ਜਿਹੇ ਬੰਦੇ ਦਾ ਮੇਲ ਮਿਲਾ ਦਿੰਦਾ ਜਿਹਨੂੰ ਜਸ ਦੇਣਾ ਹੁੰਦਾ। ਇੱਥੇ ਆ ਕੇ ਸਭ ਕੁਝ ਮੁੱਕ ਜਾਂਦਾ।
ਤੇ ਵੈਦ ਜੀ, ਜਿਹੜਾ ਤੁਸੀਂ ਇਹ ਤੇਲ ਇਸਤੇਮਾਲ ਕਰਦੇ ਪਏ ਹੋ ਇਹ?
ਤੇਲ ਤਾਂ ਸਰੋਂ ਦਾ ਹੀ ਹੈ, ਇਹ ਤਾਂ ਸਿਰਫ ਹੱਥ ਨੂੰ ਵੀ ਹੱਥ ਤਿਲ ਕੇ ਉਹਦੇ ਕਰਕੇ ਲਾਉਂਦੇ, ਊਂ ਨਹੀਂ ਅਸੀਂ ਮਾਲਿਸ਼ ਮੁਲਸ਼ ਕਰਦੇ।
ਰਵਿੰਦਰ ਸਿੰਘ ਜੀ।
ਦੱਸੋ ਕਿੱਥੋਂ ਆਏ ਹੋ,
ਮੈਂ ਇਟਲੀ ਤੋਂ ਆਇਆ ਜੀ ਅਤੇ ਮੇਰੇ ਦੋਨੇ ਗੋਡਿਆਂ 'ਚ ਤਾਂ ਬੈਕ ਪੇਨ ਹੋ ਰਹੀ ਸੀਗੀ, ਤਾਂ ਬੈਕ ਪੇਨ ਤਾਂ ਹੁਣ ਠੀਕ ਹੈ ਜੀ ਅਤੇ ਗੋਡਿਆਂ ਦਾ ਤਾਂ ਅੱਜ ਹੀ ਟਰੀਟਮੈਂਟ ਹੋਇਆ ਜੀ, ਬਾਕੀ ਦੇਖਦੇ ਹਾਂ ਜੀ। ਹਾਂ,
ਕਿੰਨਾ ਟਾਈਮ ਹੋਇਆ ਤੁਹਾਨੂੰ ਦਵਾਈ ਲਈ?
ਤਕਰੀਬਨ ਮੈਨੂੰ ਜੀ 4 ਮੰਥ ਦਾ ਹੋ ਗਿਆ ਜੀ। ਇੱਕ ਵਾਰ ਵਾਪਸ ਵੀ ਇਟਲੀ ਤੋਂ ਆਇਆ, ਇੱਕ ਹਫ਼ਤਾ ਹੋਇਆ ਜੀ।
ਮੇਰੇ ਕੋਲ ਦਵਾਈ ਲਈ
ਹਾਂਜੀ ਹਾਂਜੀ ਹਾਂਜੀ, ਇੱਕ ਹਫ਼ਤੇ ਤੋਂ ਲੱਕ ਠੀਕ ਹੈ ਅਤੇ ਜਿਹੜੀਆਂ ਦੋਨੇ ਲੱਤਾਂ ਸੌਂਦੀਆਂ ਸੀ ਉਹ ਨਹੀਂ ਹੁਣ ਸੌਂਦੀਆਂ ਜੀ।
ਇੱਕ ਹਫ਼ਤੇ ਚ ਲੱਕ ਠੀਕ ਹੈ,
ਤਾਂ ਮੈਂ ਇੱਕ ਹਫ਼ਤਾ ਤੁਰੇ ਫਿਰਦੇ ਨੂੰ।
ਲੱਤ ਸੁਣੋ ਹਟ ਗਈ।
ਹਾਂਜੀ, ਨਹੀਂ, ਕਾਫੀ ਬੈਸਟ ਹੈ।
ਕੀ ਲੱਗਿਆ ਤੁਹਾਨੂੰ? ਮੈਨੂੰ ਮਿਲਣ ਦਾ ਤਜਰਬਾ ਕਿਵੇਂ ਰਿਹਾ?
ਨਹੀਂ, ਬੈਸਟ ਹੈ ਜੀ, ਕਾਫੀ ਬੈਸਟ ਹੈ ਜੀ। ਮੈਂ ਹੁਣ ਤਕਰੀਬਨ
ਜੋ ਵੀਡੀਓ 'ਚ ਦੇਖਦੇ ਉਹੀ ਕੁਛ ਹੈ ਜਾਂ ਗਲਤ ਹੈ?
ਨਹੀਂ, ਤਕਰੀਬਨ ਉਹਨੋਂ ਵੀ ਬੈਸਟ ਹੈ ਜੀ।
ਤੇ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ, ਕਈ ਵੈਦ ਮਤਲਬ ਕਹਿਣਾ ਉਹੋ ਜਿਹੇ ਗਲਤ ਕਮੈਂਟ ਕਰਾਉਂਦੇ ਆ ਲੋਕਾਂ ਤੋਂ ਜਾਂ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ, ਇਹ ਤਾਂ ਗਲਤ ਗੱਲ ਹੈ ਜੀ। ਮੈਂ ਤਾਂ ਹਰ ਪੇਸ਼ੈਂਟ ਨੂੰ ਕਹੂੰਗਾ ਵੀ ਇੱਕ ਵਾਰ ਇੱਥੇ ਆਣ ਕੇ ਆਪ ਟਰਾਈ ਕਰਕੇ ਜਾਓ, ਫਿਰ ਤੁਸੀਂ ਕੋਈ ਐਡਵਾਈਸ ਦੇ ਸਕਦੇ, ਨਹੀਂ ਤਾਂ ਨਹੀਂ। ਹੁਣ ਮੈਂ ਵਾਪਸ ਇਟਲੀ ਤੋਂ ਆਇਆ, ਮੈਂ ਇਟਲੀ ਤੋਂ ਆਉਂਦਾ ਹੋਇਆ ਘਰ ਬਾਅਦ 'ਚ ਗਿਆ, ਪਹਿਲਾਂ ਇੱਥੇ ਆਇਆ ਜੀ, ਕਿਉਂ ਮੈਨੂੰ ਵੀ ਕਿਸੇ ਨੇ ਇੱਦਾਂ ਐਡਰੈਸ ਦਿੱਤਾ ਸੀ ਤਾਂ ਮੈਂ ਇੱਥੇ ਆਇਆ ਜੀ, ਤਾਂ ਕਾਫੀ ਬੈਸਟ ਹੈ ਜੀ।
ਮੇਰੀ ਇੱਕ ਸੋਚ ਹੈ, ਮੈਂ ਇੱਥੋਂ ਪੈਸੇ ਕਮਾ ਕੇ ਸਾਰੇ ਲੋਕ ਸੇਵਾ ਤੇ ਹੀ ਲਾਉਣਾ, ਤੇ ਜੇ ਪੈਸੇ ਕਮਾ ਕੇ ਲੋਕ ਸੇਵਾ ਤੇ ਲਾਉਣਾ ਫਿਰ ਗਲਤ ਕੰਮ ਕਿਉਂ ਕਹਿਣਾ ਜਾਂ ਗਲਤ ਕਰਨਾ ਕਿਉਂ ਹੈ? 21 ਪੁਸਤਾਂ ਤੋਂ ਵੈਦਗਿਰੀ, ਜਦੋਂ ਦਾ ਜੰਮਿਆ ਉਦੋਂ ਦਾ ਦਵਾਈ 'ਚ ਹੈ।
ਮੇਰਾ ਚੈਲੰਜ ਆ, ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ ਮੇਰੀ ਗੋਲੀ ਕੋਈ ਵੀ ਤੋੜ ਕੇ ਮੇਰੀ ਜੀਭ ਨਾਲ ਘਸਾ ਦੇ, ਮੈਂ ਦੱਸ ਦੂੰਗਾ ਆਹ ਸਾਲਟ ਹੈ। ਹਮੀ ਨਹੀਂ, ਉਹਨਾਂ ਨੂੰ ਪਾਸੇ ਦੀ ਕਿਰਪਾ ਹੀ ਐਸੀ ਹੈ, ਕਿਉਂਕਿ ਅਸੀਂ ਦਵਾਈ 'ਚ ਖੁੱਭ ਗਏ। ਕੰਮ ਉਦੋਂ ਤੁਹਾਡਾ ਸਹੀ ਚੱਲਣਾ ਜਦੋਂ ਤੁਸੀਂ ਦਵਾਈ ਕੰਮ ਨੂੰ ਪੂਜਾ ਸਮਝ ਕੇ ਕਰਦੇ ਹੋ। ਤੇ ਜੇ ਤੁਸੀਂ ਕਹੋ ਵੀ ਮੈਂ ਬਸ ਪੈਸੇ ਕਮਾਉਣ ਤੱਕ ਜਰੀਆ ਰੱਖਿਆ, ਵੀ ਮੈਂ ਆਪਣੀ ਐਸ਼ਪਰਸਤੀ ਕਰਾਂ, ਮੈਂ ਕਿਤੇ ਕਿਤੇ ਘੁੰਮਦਾ ਫਿਰਦਾ ਕਦੇ ਕਿਤੇ, ਤੇ ਉਦੋਂ ਤੁਹਾਡਾ ਕੰਮ ਨਹੀਂ ਤੁਸੀਂ ਉਹੋ ਜਿਹਾ ਕਰ ਸਕਦੇ। ਕੰਮ ਤਾਂ ਕੰਮ ਨੇ ਤੁਹਾਡੇ ਕੋਲ ਟਾਈਮ ਲੈਣਾ ਤੇ ਕੰਮ ਦੇ ਵਿੱਚ ਖੁੱਭਣਾ ਪੈਣਾ, ਫਿਰ ਜਾ ਕੇ ਉਹ ਕੰਮ ਸਹੀ ਚੱਲਦਾ।
ਬਰਕਤ ਵੀ ਤਾਂ ਹੀ ਪੈਂਦੀ ਹੈ।
ਗੁਰੂ ਪਾਤਸ਼ਾਹ ਦੀ ਕਿਰਪਾ ਹੈ ਤੇ ਮਤਲਬ ਰਾਸ਼ਟਰੀ ਪੁਰਸਕਾਰ ਲੈਣ ਵਾਲਾ ਆਮ ਜੀ ਗੱਲ ਨਹੀਂ ਕੋਈ। ਹਾਂਜੀ, ਤੇ ਕਿਰਪਾ ਗੁਰੂ ਪਾਤਸ਼ਾਹ ਦੀ, ਉਹਨੇ ਕਿਰਪਾ ਕੀਤੀ ਕਿ ਐਸੀ ਕਦੇ ਪਰਵਾਹ ਹੀ ਨਹੀਂ ਕੀਤੀ ਦਵਾਈ 'ਚ। ਤਾਂ ਮੈਨੂੰ ਜੇ ਕੋਈ ਅੱਧੀ ਰਾਤ ਵੀ ਆ ਕੇ ਮਰੀਜ਼ ਮੈਨੂੰ ਉਠਾ ਲੈਂਦਾ, ਮੈਂ ਤਾਂ ਵੀ ਉੱਠ ਕੇ ਕੰਮ ਕਰਦਾ ਵੀ ਨਹੀਂ ਯਾਰ ਇਹ ਦੁਖੀ ਆ ਆਇਆ। ਹੁਣ ਇਹਨਾਂ ਮੇਰੀ ਵੀਡੀਓ ਦੇਖੀ, ਬਾਹਰੋਂ ਕਿਸੇ ਨੇ ਇਹਨਾਂ ਨੂੰ ਵੀਡੀਓ ਦਿੱਤੀ ਹੋਣੀ ਹੈ, ਭੇਜੀ ਹੋਣੀ ਹੈ, ਤੇ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਯਾਰ ਚਿੰਤਾ ਨਾ ਕਰ, ਇਹ ਮਹੀਨੇ 'ਚ ਫ੍ਰੀ ਕਰਦਾ, ਤੋਰ ਦੇਣਾ ਵਾਪਸੀ ਇਟਲੀ। ਹਾਂਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਚਲੋ ਧੰਨਵਾਦ।
ਹਾਂਜੀ, ਠੀਕ ਹੈ ਜੀ।
ਪਰਮਜੀਤ, ਕਿੱਥੋਂ ਆਇਆ ਮੇਰਾ ਬੇਟਾ?
ਕਪੂਰਥਲੇ ਤੋਂ।
ਕਪੂਰਥਲੇ ਤੋਂ। ਤੇ ਮੇਰੇ ਕੋਲ ਕਿੰਨੀ ਵਾਰੀ ਆਏ?
ਚੌਥੀ ਵਾਰੀ ਆਈ ਹਾਂ।
ਕਿਵੇਂ ਲੱਗਿਆ ਤੁਹਾਨੂੰ ਮੈਨੂੰ ਮਿਲਣਾ?
ਹਾਂ, ਠੀਕ ਆ।
ਕਿੰਨਾ ਕੁ ਠੀਕ ਆ?
ਮੈਂ ਬਹੁਤ ਠੀਕ ਹੈ ਅੱਗੇ ਨਾਲੋਂ।
ਇਹ ਮੇਰੇ ਅਕੋਰਡਿੰਗ 80% ਕਵਰ ਕਰ ਗਈ। ਠੀਕ ਹੈ, ਤੇ ਠੀਕ ਹੈ, ਬਸ ਇੱਕ ਅੱਧੀ ਵਾਰੀ ਬੁਲਾਵਾਂਗੇ, ਇੱਕ ਵਾਰੀ ਹੋਰ ਬੁਲਾਵਾਂਗੇ, ਤੁਹਾਨੂੰ ਫ੍ਰੀ ਕਰ ਦਾਂਗੇ। ਠੀਕ ਹੈ, ਲਿਆ ਪੁੱਤ ਇੱਧਰੋਂ ਛੱਡ ਦੇ, ਛੱਡ ਦੇ, ਛੱਡ ਦੇ ਬਸ। ਲੈ ਵੀ ਪਰਮਜੀਤ, ਤੈਨੂੰ ਮੈਂ ਬੁੱਕਲ 'ਚ ਕਿਉਂ ਲੈਣਾ, ਮੇਰੀ ਭਤੀਜੀ ਵੀ ਪਰਮਜੀਤ ਹੈ, ਹੈ ਵੀ ਸ਼ਕਲ ਆ। ਅਫਰ ਚੱਕ ਲਾ, ਅਫਰ ਚੱਕ ਲਾ। ਹੋ ਗਿਆ ਹਲਕਾ ਪੁੱਤ ਹੈ? ਚੱਲ ਮੇਰਾ ਪੁੱਤ, ਓਕੇ ਚੱਲ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਨਵਰੂਪ ਕੌਰ ਆਪ ਸਭ ਦਾ ਨਿੱਘਾ ਸਵਾਗਤ ਕਰਦੀ ਹਾਂ। ਅੱਜ ਅਸੀਂ ਇੱਕ ਬਹੁਤ ਹੀ ਮਹਾਨ ਥਾਂ ਤੇ ਪਹੁੰਚੇ ਹਾਂ, ਬਾਬਾ ਸ਼੍ਰੀ ਚੰਦ ਜੀ ਦੇਸੀ ਦਵਾਖਾਨੇ ਦੇ ਵਿੱਚ, ਜਿਹੜਾ ਕਿ ਕਰਤਾਰਪੁਰ ਦੇ ਨੇੜਲੇ ਮੇਨ ਚੌਂਕ ਤੇ ਸਥਿਤ ਹੈ ਤੇ ਬਹੁਤ ਸਾਰੇ ਪੇਸ਼ੈਂਟਸ, ਰੋਗੀ, ਸਰੀਰਕ ਰੋਗ ਨਾਲ ਭਰੇ ਹੋਏ ਲੋਕ ਇੱਥੇ ਆਉਂਦੇ ਨੇ ਤੇ ਆਪਣੇ ਦਰਦਾਂ ਦਾ ਇਲਾਜ ਵੈਦ ਜਸਵੰਤ ਜੀ ਕੋਲੋਂ ਕਰਵਾ ਕੇ ਜਾਂਦੇ ਨੇ। ਤੇ ਆਓ ਤੁਹਾਨੂੰ ਉਹਨਾਂ ਦੇ ਨਾਲ ਮਿਲਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਵੈਦ ਜੀ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ D5 Punjabi ਦੇਖ ਰਹੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡੀ ਟੀਮ ਨੂੰ ਵੀ ਸਤਿ ਸ਼੍ਰੀ ਅਕਾਲ, ਨਿੱਘਾ ਸਵਾਗਤ।
ਧੰਨਵਾਦ ਜੀ। ਵੈਦ ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਤੁਹਾਨੂੰ ਇਸ ਫੀਲਡ ਦੇ ਵਿੱਚ, ਇਸ ਆਯੁਰਵੈਦਿਕ ਫੀਲਡ ਦੇ ਵਿੱਚ ਤੁਹਾਨੂੰ ਕਿੰਨਾ ਸਮਾਂ ਹੋ ਚੁੱਕਿਆ ਹੈ?
ਮੇਰੇ ਘਰ ਦੇ ਵਿੱਚ 21 ਪੁਸਤਾਂ ਤੋਂ ਵੈਦਗਿਰੀ ਹੈ। ਮੈਂ ਜਦੋਂ ਦਾ ਜੰਮਿਆ ਉਦੋਂ ਦਾ ਦਵਾਈ 'ਚ 54 ਸਾਲ ਦੇ ਹੋਸ਼ ਵਿੱਚ ਕੰਮ ਕਰਦੇ ਹੋ ਗਏ ਤੇ ਇਸ ਦੇ ਦੌਰਾਨ ਤਜਰਬਾ ਹੀ 54 ਸਾਲ ਦਾ ਤਜਰਬਾ ਥੋੜ੍ਹਾ ਨਹੀਂ ਹੁੰਦਾ, ਬਹੁਤ ਜ਼ਿਆਦਾ ਤਜਰਬਾ ਹੁੰਦਾ। ਤੇ ਕਿਰਪਾ ਗੁਰੂ ਪਾਤਸ਼ਾਹ ਦੀ ਰਹੀ ਕਿ ਤੁਸੀਂ ਵੀ ਹੁਣ ਮਰੀਜ਼ਾਂ ਨੂੰ ਦੇਖੋਗੇ ਵੀ ਤੇ ਲੋਕੀ ਪਹਿਲਾਂ ਦੇਖਦੇ ਵੀ ਆਏ ਆ, ਤੁਹਾਡੀ D5 ਤੇ ਪਹਿਲਾਂ ਵੀਡੀਓ ਬਣੀ ਆ। ਤੇ ਜਿਹੜਾ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਜਿਹਨੂੰ ਹੱਥ ਲਾ ਕੇ ਸੈਟਿੰਗ ਕਰਤੀ, ਉਹ ਧੰਨ ਧੰਨ ਕਰਦਾ ਜਾਂਦਾ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਗੁਣ ਗਾਉਂਦਾ ਹੀ ਜਾਂਦਾ।
ਮੇਰੇ ਘਰ ਦੇ ਵਿੱਚ 21 ਪੁਸਤਾਂ ਤੋਂ ਦਵਾਖਾਨਾ ਹੋਣ ਦੇ ਨਾਤੇ ਤੇ ਅਸੀਂ ਸ਼ੁਰੂ ਤੋਂ ਦਵਾਈ ਨਾਲ ਜੁੜੇ ਹੋਏ। ਮੈਂ ਦਵਾਈ ਦਾ ਕੰਮ ਕਰਦਿਆਂ ਕਰਦਿਆਂ ਦੋ ਤਿੰਨ ਵਾਰ ਨੌਕਰੀਆਂ ਵੀ ਛੱਡੀਆਂ। ਨੌਕਰੀ ਮੈਂ ਇਸ ਗੱਲੋਂ ਮੈਨੂੰ ਛੱਡਣੀ ਪਈ ਕਿਉਂਕਿ ਮੇਰਾ ਜਿਹੜੇ ਦਵਾਈ ਵਾਲੇ ਮਰੀਜ਼ ਹੁੰਦੇ ਸੀ ਤੇ ਉਹ ਮੇਰੇ ਮਗਰ ਮੇਰੇ ਨੌਕਰੀ ਵਾਲੇ ਸਥਾਨ 'ਤੇ ਪਹੁੰਚ ਜਾਂਦੇ ਸੀ, ਇਸ ਗੱਲੋਂ ਮੈਨੂੰ ਨੌਕਰੀ ਛੱਡਣੀ ਪੈਂਦੀ ਸੀ। ਤੇ ਦੂਸਰਾ ਪੁਆਇੰਟ ਹੈ ਵੀ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਨੂੰ ਛੱਡ ਕੇ ਬਾਕੀ ਹਰ ਦਵਾਈ ਦਿੰਦੇ ਹਾਂ। ਮੈਂ ਅੱਜ ਤੱਕ ਕਹਿ ਲਓ ਵੀ ਪਹਿਲਾਂ ਵੀ ਮੈਂ ਵੀਡੀਓ 'ਚ ਕਹਿੰਦਾ ਆਇਆ, ਹੁਣ ਮੈਂ ਫੇਰ ਤੁਹਾਡੇ ਜ਼ਰੀਏ ਵੀ ਦੱਸ ਦੇਣਾ ਚਾਹੁੰਦਾ, ਜਿਹੜਾ ਮਰੀਜ਼ ਮੇਰੀ 3-4 ਮਹੀਨੇ ਦਵਾਈ ਖਾ ਗਿਆ ਗੋਡਿਆਂ ਵਾਲਾ, ਮੈਂ ਕਹਿੰਦਾ ਜੇ ਨਹੀਂ ਠੀਕ ਮੇਰੀ ਹਿੱਕ 'ਚ ਵੱਜੇ ਆ ਕੇ, ਅਜੇ ਤੱਕ ਨਹੀਂ ਕੋਈ ਆਇਆ। ਜਿਹੜਾ ਲੱਕ ਦੇ ਦਰਦ ਤੋਂ 2 ਮਹੀਨੇ ਦਵਾਈ ਖਾ ਗਿਆ, ਮੈਂ ਕਹਿੰਦਾ ਮੇਰੀ ਇਹ ਹਿੱਕ 'ਚ ਵੱਜ ਜੇ ਆ ਕੇ ਜੇ ਨਹੀਂ ਠੀਕ, ਅਜੇ ਤੱਕ ਨਹੀਂ ਕੋਈ ਆਇਆ। ਤੇ
ਹੁਣ ਤੱਕ ਤੁਸੀਂ ਕਿੰਨੇ ਕੁ ਜਣਿਆਂ ਦੇ ਇਲਾਜ ਕਰ ਚੁੱਕੇ? ਤੁਹਾਡੇ ਅਕੋਰਡਿੰਗ ਟੋਟਲ ਕਿੰਨੇ ਐਸੇ ਪੇਸ਼ੈਂਟਸ ਨੇ ਜਿਹੜੇ ਖੁਸ਼ੀ-ਖੁਸ਼ੀ ਤੇ ਸੈਟੀਸਫਾਈਡ ਹੋ ਕੇ ਗਏ ਨੇ ਇੱਥੋਂ?
ਮੇਰੇ ਕੋਲੇ ਕਹਿ ਲਓ ਵੀ ਤੁਹਾਨੂੰ ਇੱਥੇ ਜੰਮੂ ਦਾ, ਹਿਮਾਚਲ ਦਾ, ਰਾਜਸਥਾਨ ਦਾ, ਯੂਪੀ ਦਾ, ਹਰਿਆਣੇ ਦਾ, ਇੱਥੋਂ ਤੱਕ ਕਿ ਵੀ ਮੇਰੇ ਕੋਲ ਅੰਡੇਮਾਨ ਨਿਕੋਬਾਰ ਤੋਂ ਵੀ ਦੁਨੀਆ ਲਈ। ਇੱਕ ਪੇਸ਼ੈਂਟ ਆਇਆ, ਤੁਹਾਡੇ D5 ਤੇ ਉਹਦੀ ਵੀਡੀਓ ਬਣੀ ਹੋਈ ਹੈ, ਉਹ ਐ ਸਟਿਕ ਹੀ ਹੋ ਗਿਆ ਸੀ। ਉਹਨਾਂ ਜ਼ੋਰ ਲਾ ਲਿਆ, ਮੈਂ 2 ਮਹੀਨੇ ਚੌਕੇ ਕਰਕੇ ਤੋਰਿਆ। ਉਹ ਅੰਡੇਮਾਨ ਦਾ ਸੀ ਔਰ ਉਹ ਤੋਂ ਗਰੀਬ ਤੋਂ ਪੈਸਾ ਵੀ ਨਹੀਂ ਕੋਈ ਲਿਆ। ਤੇ ਅੰਡੇਮਾਨ ਤੋਂ ਮੈਨੂੰ ਡਾਕਟਰ ਫੋਨ ਕਰਕੇ ਪੁੱਛਦੇ ਸੀ, ਜਸਵੰਤ ਸਿੰਘ ਤੁਸੀਂ ਇਹਨੂੰ ਕੀ ਦਿੱਤਾ? ਮੈਂ ਕਿਹਾ ਤੁਸੀਂ ਇਹ ਦੱਸੋ ਮਰੀਜ਼ ਠੀਕ ਆ ਕਿ ਨਹੀਂ? ਕਹਿੰਦੇ ਮਰੀਜ਼ ਤਾਂ ਠੀਕ ਯਾਰ, ਸਾਡੇ ਕੋਲੇ ਹੋਰ ਪੇਸ਼ੈਂਟ ਨੇ ਇਹੋ ਜਿਹੇ। ਮੈਂ ਕਿਹਾ ਹੁਣ ਇਹਨਾਂ ਨੂੰ ਦਵਾਈ ਮੈਂ ਫ੍ਰੀ ਨਹੀਂ ਦੇ ਸਕਦਾ, ਇਹ ਤਾਂ ਗਰੀਬ ਆਦਮੀ ਹੋਣ ਦੇ ਨਾਤੇ ਮੈਂ ਫ੍ਰੀ ਦੇ ਦਿੱਤੀ, ਤੇ ਤੁਸੀਂ ਜਦੋਂ ਮਰਜ਼ੀ ਭੇਜੋ। ਫਿਰ ਉਹਨਾਂ ਨੇ ਮਰੀਜ਼ ਭੇਜੇ ਵੀ ਬੜੇ। ਤੇ ਸੋਈ ਕਿਰਪਾ ਰਹੀ ਗੁਰੂ ਪਾਤਸ਼ਾਹ ਦੀ। ਆਪਾਂ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਚੀਜ਼ਾਂ ਦੀ ਦਵਾਈ ਨਹੀਂ ਦਿੰਦੇ। ਇਹਨਾਂ ਨੂੰ ਛੱਡ ਕੇ ਜਿਵੇਂ ਕਿਸੇ ਦਾ ਕੱਦ ਛੋਟਾ ਹੈ ਬੱਚੇ ਦਾ, ਤੇ ਕਿਸੇ ਦਾ ਅੱਧਾ ਸਿਰ ਦਰਦ ਹੈ, ਕਿਸੇ ਦਾ ਪੂਰਾ ਦਰਦ ਹੈ, ਕਿਸੇ ਦਾ ਮਾਈਗ੍ਰੇਨ ਹੈ, ਕਿਸੇ ਨੂੰ ਡਿਪਰੈਸ਼ਨ ਹੈ, ਤੇ ਕਿਸੇ ਦੇ ਹਾਰਟ ਦੀ ਪ੍ਰੋਬਲਮ ਹੈ, ਕਿਸੇ ਦੇ ਗੁਰਦਿਆਂ 'ਚ ਫਾਲਟ ਹੈ, ਤੇ ਕਿਸੇ ਦੇ ਆਪਾਂ ਕਹਿ ਲਿਆ ਆਪਣੇ ਫੇਫੜਿਆਂ 'ਚ ਫਾਲਟ ਹੈ, ਤੇ ਕਿਸੇ ਦਾ ਇੱਕ ਲੱਤ 'ਚ ਦਰਦ ਆ ਰਿਹਾ, ਕਿਸੇ ਦੀ ਰੀੜ੍ਹ ਦੀ ਹੱਡੀ 'ਚ ਫਾਲਟ ਹੈ। ਹਰ ਇੱਕ ਤਰ੍ਹਾਂ ਦਾ ਇਲਾਜ ਜਿਹੜਾ ਉਹ ਮੈਂ ਜਦੋਂ ਹੱਥ ਨਾਲ ਹੱਡੀ ਸੈਟਿੰਗ ਕਰਤੀ, ਅੱਧੇ ਤੋਂ ਵੱਧ ਤਾਂ ਮੈਂ ਜਦ ਹੀ ਠੀਕ ਕਰ ਦਿੰਦਾ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਅੱਧੇ ਤੋਂ ਵੱਧ ਉਹ ਠੀਕ ਹੋ ਜਾਂਦਾ। ਤੇ ਜਿਹੜਾ ਮੇਰਾ ਦਵਾਖਾਨਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡੀ ਜਿਹੜੀ ਕੁੱਲ ਹੈ ਉਦਾਸੀ ਮਹੰਤਾਂ ਦੀ, ਬਾਬੇ ਸ੍ਰੀ ਚੰਦ ਦੀ ਕੁੱਲ ਚੋਂ। ਤੇ ਬਾਬਾ ਸ੍ਰੀ ਚੰਦ ਕੌਣ ਹੋਇਆ? ਬਾਬੇ ਨਾਨਕ ਦਾ ਵੱਡਾ ਪੁੱਤਰ। ਮੈਂ ਇੱਕ ਤੁਹਾਡੇ ਚੈਨਲ ਦੇ ਜ਼ਰੀਏ ਬੇਨਤੀ ਕਰ ਦੇਣੀ ਚਾਹੁੰਦਾ, ਕਈ ਮੈਨੂੰ ਪੁੱਛਣਗੇ ਵੈਦ ਸ੍ਰੀ ਚੰਦ ਜੀ ਬੋਲ ਰਹੇ ਹੋ? ਮੈਂ ਉਹਨਾਂ ਨੂੰ ਕਹਿਣਾ ਬਾਬੇ ਸ੍ਰੀ ਚੰਦ ਦੇ ਨਾਲ ਮੈਨੂੰ ਨਾ ਜੋੜੋ। ਬਾਬਾ ਸ੍ਰੀ ਚੰਦ ਤੇ ਉਹ ਹਸਤੀ ਹੋਈ ਹੈ ਬਾਬੇ ਨਾਨਕ ਦਾ ਜਿਹੜਾ ਪੂਰੀ ਦੁਨੀਆ ਦਾ ਰਹਿਬਰ ਸੀ, ਉਹਦਾ ਵੱਡਾ ਪੁੱਤਰ ਹੋਇਆ। ਤੇ ਉਸ ਗੱਲੋਂ ਮੈਂ ਤੁਹਾਨੂੰ ਕਹਿੰਦਾ ਮੇਰਾ ਨਾਮ ਜਸਵੰਤ ਸਿੰਘ ਹੈ। ਬਾਬੇ ਸ੍ਰੀ ਚੰਦ ਦੇ ਨਾਮ ਦੇ ਉੱਤੇ ਅਸੀਂ ਨਾਮ ਇਸ ਗੱਲੋਂ ਰੱਖਿਆ ਕਿ ਸਾਡੀ ਕੁੱਲ ਬਾਬੇ ਸ੍ਰੀ ਚੰਦ ਦੀ ਕੁੱਲ ਚੋਂ।
ਤੇ ਆਪਾਂ ਹਰ ਤਰ੍ਹਾਂ ਦੀ ਦਵਾਈ ਜਿਹੜੀ ਆ ਉਹ ਗਰੰਟੀ ਨਾਲ ਦਿੰਦੇ ਹਾਂ। ਕਿਸੇ ਨੂੰ ਕਬਜ਼ ਹੈ, ਕਿਸੇ ਨੂੰ ਬਵਾਸੀਰ ਹੈ ਤੇ ਕਿਸੇ ਦਾ ਕੱਦ ਘੱਟ ਹੈ, ਕਿਸੇ ਦੇ ਬੱਚੇ ਨੂੰ ਮਤਲਬ ਕਹਿਣ ਦਾ ਆਪਾਂ ਕਹਿ ਲਈਏ ਵੀ ਬਲੱਡ ਚੜ੍ਹਦਾ, ਉਹਦਾ ਬਲੱਡ ਨਹੀਂ ਬਣਦਾ, ਤੇ ਕਿਸੇ ਦਾ ਬੱਚਾ ਜਿਹੜਾ ਉਹ ਸੀਪੀ ਨਾਲ ਪਿਆ, ਉਹਨੂੰ ਵੀ ਅਟੈਂਡ ਕਰੀਦਾ।
ਜਿਵੇਂ ਤੁਸੀਂ ਹੁਣੇ ਮਾਈਗ੍ਰੇਨ ਦੀ, ਸਟ੍ਰੈਸ ਦੀ, ਡਿਪਰੈਸ਼ਨ ਦੀ ਗੱਲ ਕੀਤੀ ਹੈ, ਤੇ ਤੁਹਾਨੂੰ ਕੀ ਲੱਗਦਾ ਕਿ ਅੱਜ ਦੇ ਦੌਰ ਦੇ ਵਿੱਚ ਇਹ ਸਾਰੇ ਜਿਹੜੇ ਮੁੱਦੇ ਨੇ, ਇਹ ਜਿਹੜੀਆਂ ਪ੍ਰੋਬਲਮਸ ਸਪੈਸ਼ਲੀ ਯੂਥ ਨੂੰ ਬਹੁਤ ਜ਼ਿਆਦਾ, ਯੂਥ ਵਿੱਚ ਬਹੁਤ ਇਹ ਪ੍ਰੋਬਲਮ ਪਾਈ ਜਾ ਰਹੀ ਹੈ, ਇਹਦੇ ਕੀ ਮੇਨ ਕਾਰਨ ਨੇ?
ਉਹਦਾ ਕਾਰਨ ਇਹ ਆ ਵੀ ਅੱਜ ਦੀ ਭੱਜ ਨੱਠ ਵਾਲੀ ਜ਼ਿੰਦਗੀ ਤੇ ਕੋਈ ਕਿਸੇ ਪਿੱਛੇ ਪਾਗਲ ਹੋਇਆ ਫਿਰਦਾ, ਕੋਈ ਪੈਸੇ ਪਿੱਛੇ ਪਾਗਲ ਹੋਇਆ ਫਿਰਦਾ, ਤੇ ਇਹ ਨਾ ਜਦੋਂ ਇੱਕ ਚੀਜ਼ ਨੂੰ ਸੋਚੀ ਜਾਣਾ, ਉਦੋਂ ਬੰਦਾ ਡਿਪਰੈਸ਼ਨ 'ਚ ਜਾਂਦਾ, ਜਦੋਂ ਦਿਮਾਗ ਨੂੰ ਆਪਾਂ ਓਵਰਲੋਡ ਕਰ ਲੈਂਦੇ। ਇਹਦਾ ਨੀਂਦ ਵਾਲੀ ਗੋਲੀ ਦੇ ਕੇ ਉਹਨੂੰ ਦਿਮਾਗ ਨੂੰ ਰੈਸਟ ਦੇਣ ਦੀ ਮੈਂ ਮਤਲਬ ਉਹ ਨਹੀਂ ਕਰਦਾ। ਅਸੀਂ ਉਹਦੇ 'ਚ ਦਿਮਾਗ ਨੂੰ ਤਾਕਤ ਦੀ ਦਵਾਈ ਦੇ ਕੇ ਦਿਮਾਗ ਨੂੰ ਪ੍ਰਫੁੱਲਤ ਕਰਦੇ ਹਾਂ, ਉਹ ਮਾੜੇ ਮੋਟੇ ਰੋਗ ਨੂੰ ਵੈਸੇ ਹੀ ਝੱਲਣ ਦੇ ਸਮਰੱਥ ਹੋ ਜਾਂਦਾ। ਠੀਕ ਹੈ। ਇਸੇ ਤਰ੍ਹਾਂ ਹਾਰਟ ਦੀ ਦਵਾਈ, ਜਿਹਦੇ ਹਾਰਟ ਦੇ ਬਲੋਕੇਜ ਹੈ, ਹਾਰਟ ਦੀ ਬਲੋਕੇਜ ਵਾਲੇ ਨੂੰ ਆਮ ਹਸਪਤਾਲਾਂ 'ਚ ਕਿਹਾ ਜਾਂਦਾ ਆਪਰੇਸ਼ਨ ਕਰਵਾਓ ਜੀ, ਬਲੋਕੇਜ ਹੈ। ਠੀਕ ਹੈ ਨਾ। ਆਪਰੇਸ਼ਨ ਉਹਦਾ ਤਾਂ ਕਰਵਾਉਣਾ ਠੀਕ ਹੈ ਜੇ ਉਹ ਡਾਕਟਰ ਉਹਦੀ ਜ਼ਿੰਮੇਵਾਰੀ ਲਵੇ ਵੀ ਇਹਦੀ ਦਵਾਈ ਬੰਦ ਕਰਾਂਗੇ 4 ਮਹੀਨੇ, 6 ਮਹੀਨੇ 'ਚ ਜਾਂ 2 ਮਹੀਨੇ 'ਚ। ਉਹ ਤਾਂ ਕਹਿੰਦੇ ਸਾਰੀ ਉਮਰ ਦਵਾਈ ਖਾਣੀ ਪੈਂਦੀ, ਫਿਰ ਆਪਰੇਸ਼ਨ ਕਰਾਉਣ ਦਾ ਕੀ ਫਾਇਦਾ? ਮੈਂ ਕਹਿ ਰਿਹਾ ਮੇਰੀ 3 ਮਹੀਨੇ ਜਿਹੜਾ ਬੰਦਾ ਹਾਰਟ ਵਾਲਾ ਦਵਾਈ ਖਾ ਕੇ 100% ਖੋਲ ਦਿਆਂਗੇ, 100% ਖੋਲ ਦਿਆਂਗੇ। ਮੈਨੂੰ ਕੰਮ ਕਰਦੇ 54 ਕੁ ਸਾਲ ਹੋ ਗਏ, 8 ਕਰੋੜ ਉੱਤੇ ਤੋਂ ਬੰਦੇ ਉੱਤੇ ਕੱਢ ਚੁੱਕੇ ਹੁਣ ਤੱਕ ਜ਼ਿੰਦਗੀ 'ਚ। ਇੱਥੇ 2800 ਬੰਦਾ ਵੀ ਦਿਹਾੜੀ 'ਚ ਅਟੈਂਡ ਕੀਤਾ ਔਰ 1783 ਮਰੀਜ਼ ਦੇਖਣ ਦਾ 23 ਘੰਟੇ ਲਗਾਤਾਰ ਕੰਮ ਕਰਕੇ ਵਰਲਡ ਰਿਕਾਰਡ ਹੈ। ਲਗਾਤਾਰ 23 ਘੰਟੇ ਕੰਮ ਕਰਕੇ 1783 ਮਰੀਜ਼ ਦੇਖਣ ਦਾ ਵਰਲਡ ਰਿਕਾਰਡ ਹੈ। ਤੇ ਹੁਣ ਤੱਕ ਕਹਿ ਲਓ ਵੀ ਅੱਧਾ ਕੁ ਹਰਿਆਣਾ, ਪੰਜਾਬ, ਯੂਪੀ, ਹਿਮਾਚਲ ਤੇ ਰਾਜਸਥਾਨ ਵਗੈਰਾ ਮੇਰੇ ਤੱਕ ਆ ਚੁੱਕਿਆ। ਪੰਜਾਬ ਦਾ ਤਾਂ ਕੋਈ ਕੋਨਾ ਜਿਹਾ ਹੀ ਨਹੀਂ ਇਸ ਨਹੀਂ ਮਰੀਜ਼ ਆਏ। ਤੇ ਤੁਹਾਡੇ ਸਾਹਮਣੇ ਮੈਂ ਜਦੋਂ ਮਰੀਜ਼ ਨੂੰ ਫਿੱਟ ਕਰਦਾ, ਮਰੀਜ਼ ਕੀ ਕਹਿੰਦਾ? ਮੈਂ ਠੀਕ ਹਾਂ।
ਧੰਨਵਾਦ ਵੈਦ ਜੀ। ਅੱਜ ਦੀ ਡੇਟ ਦੇ ਵਿੱਚ ਇਹੋ ਜਿਹੀ ਸੋਚ ਰੱਖਣ ਵਾਲੇ ਲੋਕ ਬਹੁਤ ਟਾਵੇਂ ਟਾਵੇਂ ਮਿਲਦੇ ਨੇ। ਅਸੀਂ ਬਹੁਤ ਵਡਭਾਗੇ ਹਾਂ ਕਿ ਅੱਜ ਦੇ ਦੌਰ ਦੇ ਵਿੱਚ ਵੀ ਇਹੋ ਜਿਹੀਆਂ ਸ਼ਖਸੀਅਤਾਂ ਸਾਡੇ ਵਿੱਚ ਮੌਜੂਦ ਨੇ। ਤੇ ਧੰਨਵਾਦ ਵੈਦ ਜਸਵੰਤ ਜੀ, ਤੁਹਾਨੂੰ ਮਿਲ ਕੇ ਵਾਕਈ ਦਿਲੋਂ ਬਹੁਤ ਖੁਸ਼ੀ ਹੋਈ, ਬੜਾ ਮਾਣ ਮਹਿਸੂਸ ਹੋ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ।